ਸਤਿ ਸ੍ਰੀ ਅਕਾਲ ਜੀ, ਲਾਡਾ ਡਿਸਕਸ਼ਨ ਰੇਡੀਓ ਪ੍ਰੋਗਰਾਮ ਕੇ ਵਿੱਚ ਮੈਂ ਸਾਰਿਆਂ ਦਾ ਕਰ ਰਿਹਾ ਨਿੱਘਾ ਸਵਾਗਤ। ਅਰ ਵੀਰ, ਅੱਜ ਕੀ ਬੜੀ ਖਬਰ ਥਾਰੇ ਗੈਲ ਸਾਂਝੀਆਂ ਕਰ ਰਿਹਾ ਵੀਰ। ਇਹ ਪੰਜਾਬ ਦਾ ਮੁੱਖ ਮੰਤਰੀ ਭਗਵੰਤ ਮਾਨ ਕਹਿ ਰਿਹਾ, ਕਹੇ ਰਵਾਇਤੀ ਪਾਰਟੀਆਂ ਜਿਹੜੀਆਂ ਰਵਾਇਤੀ ਪਾਰਟੀਆਂ ਤੇ ਕਹਿ ਰਿਹਾ ਅੱਕ ਗਏ ਯੋ ਹਰਿਆਣੇ ਕੇ ਲੋਕ ਕਾ। ਹਰਿਆਣੇ ਕੇ ਲੋਕ ਵੀ ਇਹ ਕਹਿ ਰਹੇ ਬਦਲਾਵ ਮੰਗਾ, ਕਹਿ ਰਹੇ ਵੀ ਬਦਲਾਵ ਲੈ ਕੇ ਆਓ। और कह रहा है जिसके चलते आम आदमी पार्टी वाले ने कहा इब पूरी ताकत लाका हरियाणा की विधानसभा की चोणा के बीच चोणा लड़नियां। और कह रहे बदलेंगे हरियाणा का हाल, लेकर आवेंगे हरियाणा के बीच केजरीवाल। दस भी थम पहला केजरीवाल ਨੂੰ ਦਿੱਲੀ ਕੀ ਤਿਹਾੜ ਜੇਲ੍ਹ ਮਾ ਤੇ ਤੂੰ ਬਾਹਰ ਕਢਾ ਲਿਆ ਵੀਰ। ਬਾ ਵਿਚਾਰਾ ਉੱਥਾ ਬੰਦ ਕਰਿਆ ਵਾ, ਅੰਬ ਖਾਣੇ ਤੇ ਵਾਹ ਔਖਾ ਹੋਇਆ ਵਾ, ਹੋਰ ਕੰਮਾਂ ਤੇ ਵਾਹ ਔਖਾ ਹੋਇਆ ਵਾ। ਥੰਮ ਕਹਿ ਰਹੇ ਕਹਾ ਹਰਿਆਣੇ ਕੇ ਵਿੱਚ ਮਾ ਲੈ ਕੇ ਆਵੇਂਗੇ ਕੇਜਰੀਵਾਲ। ਦੱਸ ਜਿਹੜੇ ਚਾਰ ਪੈਸੇ ਹੈ ਭਗਵੰਤ ਮਾਨ ਕੇ ਪਾਸ ਪੰਜਾਬ ਕੇ ਵਿੱਚ ਮੈਂ ਇਹਨਾਂ ਨੇ ਜੋੜੇ ਵੇ, ਇਹ ਸਾਰੇ ਪੈਸੇ ਇਹਨਾਂ ਨੇ ਹਰਿਆਣੇ ਕੇ ਉੱਪਰ ਖਰਚ ਕਰ ਦੇਣੇ ਵੀਰ। ਦੱਸ ਔਰ ਯੋ ਕਹਿ ਰਹੇ ਕਹਾ ਪੰਜਾਬ ਕੇ ਵਿੱਚ में हमारी ਸਰਕਾਰ ਬੱਲੇ ਬੱਲੇ तो ਕਹਾ ਪੰਜਾਬ ਕੇ ਵਿੱਚ ਕਹਾ ਹਮਾਰਾ ਹੀ ਰਾਜ ਹੋਵੇਗਾ। ਦੱਸ ਵੀ ਇਹਨਾਂ ਨੂੰ ਪਤਾ ਵੀ ਅੱਗਾ ਦੋ ਹਜ਼ਾਰ ਸਤਾਈ ਕੇ ਵਿਧਾਨ ਸਭਾ ਚੋਣਾਂ ਦੇ ਵਿੱਚ ਥਾਰੇ ਜਿੱਤ ਹੋਵੇਗੀ ਕਿ ਨਹੀਂ ਹੋਵੇਗੀ। ਮੈਂ ਨਹੀਂ ਕਹਿ ਰਿਹਾ ਵੀਰ, ਲੋਕ ਸਭਾ ਕੇ ਰਿਜ਼ਲਟ ਥਾਨੇ ਦੇਖੇ ਵੀਰ, ਤੇਰਾਂ ਮਾ ਤੇ ਤਿੰਨ ਕਰਤੇ, ਇਹ ਬਾਨਵੇਂ ਬਾਅਦ ਦੋ ਨਾ ਕਰਦੇ। ਜੋ ਹਾਲ ਹੋ ਰਿਹਾ ਪੰਜਾਬ ਦੇ ਵਿੱਚ, ਪੰਜਾਬ ਕੀ ਸਿਆਸਤ ਦਾ। ਹਰ ਜਿਹੜੇ ਚਾਰ ਪੈਸੇ ਜੋੜੇ ਵੀ ਇਹਨਾਂ ਨੇ ਵੀ ਥੰਮ ਪੰਜਾਬ ਕੇ ਉੱਪਰ ਲਾ ਲਿਓ। ਬੁੜੀਆਂ ਨੂੰ ਹਜ਼ਾਰ ਹਜ਼ਾਰ ਰੁਪਇਆ ਦੇ ਦਿਓ, ਬੁੜੀਆਂ ਮੰਗ ਰਹੀਆਂ ਵਿਚਾਰੀਆਂ ਕਦ ਕੀਆਂ। ਕਹਾ ਹਰਿਆਣੇ ਨੂੰ ਲਾਣੇ ਕਾ, ਹਰਿਆਣੇ ਕੇ ਵਿੱਚ ਲੈ ਕੇ ਆਵੇਂ ਕੇਜਰੀਵਾਲ। ਕੇਜਰੀਵਾਲ ਨੂੰ ਕਿਆ ਲੈ ਕੇ ਆਵੇਂਗੇ ਵਿਚਾਰਾ, ਵਾਹ ਦੇਖ ਲਿਓ, ਈਡੀ ਨੇ ਬੰਨ ਕਾ ਬਿਠਾਇਆ ਵਾ ਜੇਲ੍ਹ ਦੇ ਵਿੱਚ। ਔਰ ਉਧਰ ਗੈਲ ਕਹਿ ਰਿਹਾ ਭਗਵੰਤ ਮਾਨ, ਕਹਿ ਰਿਹਾ ਭ੍ਰਿਸ਼ਟਾਚਾਰੀਆਂ ਨੂੰ ਕਿਸੇ ਵੀ ਕੀਮਤ ਵਾ ਬਖਸ਼ेंगे ਨਹੀਂ ਆਪਾਂ। ਜਿਹੜੇ ਭ੍ਰਿਸ਼ਟਾਚਾਰੀ ਭ੍ਰਿਸ਼ਟਾਚਾਰ ਕਰਾਂ, ਕਹਿ ਰਹੇ ਕਹਿ ਵੀ ਜਿਸਨੇ ਕਹਾ ਤੇ ਦਸ ਸਾਲ ਪਹਿਲਾਂ ਜਿਤਨੇ ਪੈਸੇ ਖਾਏ ਸਾਰੇ ਪੈਸੇ ਕਹਿ ਰਹੇ ਵਿਆਜ ਸਮੇਤ ਵਾਪਸ ਲੈ ਕੇ ਆਵੇਂਗੇ, ਇਹ ਸਾਰੇ ਪੈਸੇ ਉਹਨਾਂ ਦੇ ਵਾਪਸ ਲਵੇਂਗੇ। ਹਰ ਕਹਿ ਰਹੇ ਵੀ ਇਹ ਸਾਰੇ ਪੈਸੇ ਖਜ਼ਾਨੇ ਦੇ ਵਿੱਚ ਜਮ੍ਹਾਂ ਕਰਕੇ ਮੁੜ ਕੇ ਕਹਾ ਲੋਕਾਂ ਦੇ ਉੱਪਰ ਲਾਵੇਂਗੇ। ਦੱਸ ये पीछे जो डी ए पी का खाद घोटाला होया था, उसके बीच में थारी सरकार ने क्या रिजल्ट कढ़िया, दस्या किसी नूं? मन तो पता नहीं लगा, जे पता होए फिर किसी ने कमेंट करके दस्सियो तालिया मैनू। ये चार पंज बंदे तो पक्के कमेंट करा ਵੀਰ, यो दस्सियो भी यो जेह्ड़ा खाद का घोटाला होया था, इसके बीच में जेह्ड़े दोषी ओह् करी कार्रवाई इनके उप्पर। ਭਗਵੰਤ ਮਾਨ ਨੂੰ ਕੌਣ ਦੱਸੇ ਵੀਰ? ਝੂਠ ਕਹਿ ਝੂਠ ਗੈਲ ਢਿੱਡ ਨਹੀਂ ਭਰਦਾ ਵੀਰ, ਝੂਠ ਕਲਿਆਂ ਗੈਲ ਢਿੱਡ ਨਹੀਂ ਭਰਦਾ ਵੀਰ। ਗਰਾਊਂਡ ਲੈਵਲ ਕੇ ਉੱਪਰ ਉਤਰ ਕਾ ਮਤਲਬ ਕਹਿ ਲਓ ਲੋਕਾਂ ਕੇ ਕੰਮ ਕਰਨੇ ਪਵਾਂ, ਫੇਰ ਜਾ ਕੰਮ ਚੱਲੇਗਾ ਵੀਰ। ਔਰ ਇਹ ਗਰਾਊਂਡ ਲੈਵਲ ਕੇ ਉੱਪਰ ਕਿਆ ਹੋ ਰਿਹਾ, ਇਹ ਵੀ ਥਮ ਜਾਣਾ ਵੀਰ। ਜੇ ਗਰਾਊਂਡ ਲੈਵਲ ਕੇ ਉੱਪਰ ਕੰਮ ਹੋਇਆ ਵਾ ਹੁੰਦਾ ਵੀਰ, ਫੇਰ ਇਹਨਾਂ ਨੂੰ ਤੇਰਾਂ ਪਾ ਤੇ ਤਿੰਨ ਪਾ ਥੋੜੀ ਰੁਕਣਾ ਪੈਂਦਾ। ਫਿਰ ਤਾਂ ਵੀਰ ਉਹ ਤੇਰਾਂ ਦੀਆਂ ਤੇਰਾਂ ਹੀ ਜਿੱਤਦੇ ਜੇ ਇਹਨਾਂ ਨੇ ਗਰਾਊਂਡ ਲੈਵਲ 'ਪਾ ਕੰਮ ਕਰਿਆ ਵਾ ਹੁੰਦਾ। ਚਲੋ ਮੰਨਿਆ ਪ੍ਰਕਾਸ਼ ਬਾਦਲ ਕੇ यो ਜਿਹੜਾ ਛੋਕਰਾ ਇਸਕੀ ਘਰ ਵਾਲੀ ਬਠਿੰਡੇ ਵਾਲੀ ਸੀਟ, ਚਲੋ ਵਾਹ ਜਿੱਤ ਜਾਂਦੀ, ਉਸਕੀ ਪੁਰਾਣੀ ਸੀਟ ਥੀ, ਫਿਰ ਵੀ ਬਾਰਾਂ ਬਣੇ ਤੇ ਫਿਰ ਬਾਰਾਂ ਤੋਂ ਫੇਰ ਨਹੀਂ ਜਿੱਤੇ ਥਮ। ਥਮ ਕਰੇ ਕਹਾ ਤੇਰਾਂ ਕੇ ਤੇਰਾਂ जीतेंगे, ये कह रहे कहा किसी ਨੂੰ ਬਰਦਾਸ਼ਤ ਨਹੀਂ ਕਰੇਂਗੇ। ਦੱਸੋ, ਗਰਾਊਂਡ ਲੈਵਲ ਕੇ ਉੱਪਰ ਕੰਮ ਕਰਨਾ ਪਵੇਗਾ ਵੀਰ ਤੁਹਾਨੂੰ। ਔਰ ਉਧਰ ਪ੍ਰੇਮ ਸਿੰਘ ਚੰਦੂ ਮਾਜਰਾ ਹਮਾਰੇ ਇਲਾਕੇ ਦਾ ਜਿਹੜਾ, ਯੋ ਕਹਿ ਰਿਹਾ ਕਹਾ ਬਈ ਪ੍ਰਕਾਸ਼ ਬਾਦਲ ਕੇ ਛੋਕਰੇ ਨੂੰ ਕਿਹਾ ਦਾ ਕਹਾ, ਮਨ ਤੋਂ ਖਬਰਾਂ ਮੈਂ ਸੁਣਿਆ, ਕਹਿ ਰਹੇ ਸਾਰੇ ਫੰਡ ਕਹਿ ਰਹੇ ਜਿਹੜੇ ਦੋ ਬੰਦਿਆਂ ਨੂੰ ਦਾ, ਇੱਕ ਇੱਕ ਕਹਿ ਰਿਹਾ ਬਸ ਯੋ ਯੋ ਆਪਣੀ ਮਤਲਬ ਘਰ ਵਾਲੀ ਯੋ ਇਸਕੀ ਸੁਖਬੀਰ ਬਾਦਲ ਕੀ ਹਰਸਿਮਰਤ ਕੌਰ ਬਾਦਲ ਨੂੰ ਬਠਿੰਡੇ ਮਾ ਦਾ ਫੰਡ, ਇੱਕ ਬੰਦਾ ਹੋਰ ਪਤਾ ਨਹੀਂ ਕਿਹੜੇ ਦਾ ਨਾਂ ਲੈ ਰਿਹਾ ਕਹਾ ਯੋ ਦੋ ਬੰਦਿਆਂ ਨੂੰ ਛੱਡ ਗਾ ਕਿਸੇ ਨੂੰ ਫੰਡ ਨਹੀਂ ਦਾ ਇਹਨਾਂ ਨੇ। ਦੱਸ ਭਗਵੰਤ ਯੋ ਕਹਿ ਰਿਹਾ ਸ਼੍ਰੋਮਣੀ ਅਕਾਲੀ ਦਲ ਇਹ ਕਹਾ ਵੀ ਇਹਨਾਂ ਨੇ ਤਾਂ ਸਿਰਫ ਬਠਿੰਡੇ ਵਾਲੀ ਸੀਟ ਲੜੀਗਾ, ਹੋਰ ਕੋਈ ਸੀਟ ਹੀ ਨਹੀਂ ਲੜੀ ਇਹਨਾਂ ਨੇ, ਤਾਂ ਹਲਕੇ ਮੱਲੇ ਗਏਗਾ ਬਾਕੀ ਸਾਰਿਆਂ ਨੂੰ ਕਹਾ ਕਿਸੇ ਨੂੰ ਪੁੱਛੇ ਨਹੀਂ ਕੁਛ। ਦੱਸ। ਪਰ ਮੈਂ ਤਾਂ ਉਹ ਚੰਦੂ ਮਾਜਰੇ ਨੂੰ ਕਹਿ ਰਿਹਾ ਪ੍ਰਧਾਨ ਜੀ, ਇਹ ਥਾਨਾ ਅਣਖ ਰੱਖਿਓ ਥੰਮ ਆਪਣੀ ਪੂਰੀ ਬਰਕਰਾਰ। ਪੰਜਾਬ ਦੇ ਵਿੱਚ ਪੰਥ ਵਾਸਤਾ, ਪੰਜਾਬ ਦੇ ਲੋਕਾਂ ਵਾਸਤਾ ਥਾਨਾ ਸੰਘਰਸ਼ ਯੋ ਛੇੜਿਆ ਇਬ ਜਿਹੜਾ ਯੋ ਮਤਲਬ ਵਿਰੋਧੀ ਦਲ ਬਣ ਗਿਆ ਥਾਰਾ, ਦੂਸਰਾ ਧੜਾ ਬਣ ਗਿਆ, ਇਸਕੇ ਉੱਪਰ ਹੀ ਕਾਇਮ ਰਹੋ ਵੀਰ, ਕਿਤੇ ਵਾਹ ਨਾ ਹੋਵੇ ਵੀ ਕੱਲ੍ਹ ਨੂੰ ਫੇਰ ਸੁਖਬੀਰ ਬਾਦਲ ਕੇ ਗੈਲੇ ਕੁਰਸੀ ਡਾਕਾ ਬੈਠੇ ਹੋਵੇਂ ਥੰਮ, ਬਈ ਉਹ ਆ ਗਿਆ ਤਾਂ ਘਰਾਂ ਕਾ ਮਿੰਨਤਾਂ ਕਰ ਗਿਆ, ਫਿਰ ਮੈਂ ਨਾ ਨਹੀਂ ਹੋਈ ਮੇਰੇ ਤੇ, ਬਸ ਇਸ ਕਰਕੇ ਫਿਰ ਮੈਨੂੰ ਕਰਨਾ ਪਿਆ। ਪੈਰਾਂ ਮਾ ਨਾ ਬਹਿ ਜਿਓ ਫਿਰ, ਇਹ ਬਾਤ ਪਹਿਲਾਂ ਕਰ ਲਿਓ ਪੱਕੀ। ਇਹ ਥਾਨਾ ਇਹ ਜੇ ਬਾਗੀ ਦਲ ਬਣਾਏ ਲਿਆ ਵੀਰ, ਔਰ ਯੋ ਪੱਕੀ ਰੱਖਿਓ ਬਾਤ। ਬਾਕੀ ਉਹ ਕਹਿ ਰਿਹਾ ਕਹਾ ਮੈंने तो बहुत जोर लाया कहा ਸ਼੍ਰੋਮਣੀ ਅਕਾਲੀ ਦਲ ਕਾ, ਇਹ ਸੁਖਬੀਰ ਬਾਦਲ ਕਾ ਥੋੜੀ ਕਾ, ਸਾਰਿਆਂ ਕਾ ਸ਼੍ਰੋਮਣੀ ਅਕਾਲੀ ਦਲ, ਕੱਲਿਆਂ ਕਾ ਥੋੜੀ। ਔਰ ਉਧਰ ਨੂੰ ਤਾਂ ਸੀਤਲ ਅੰਗੁਰਾਲ ਕੀ ਸਮਝ ਮਾ ਨਹੀਂ ਆਉਂਦੀ ਉਹ ਛੋਕਰੇ ਕੀ, ਯੋ ਕਹਿ ਰਿਹਾ ਕਹਾ ਵੀ ਈਵੀਐਮ ਕੇ ਵਿੱਚ ਧਾਂਦਲੀ ਹੋਈ ਕਹਾ।
ਰਿਜ਼ਲਟ ਮਾ ਹੇਰ ਫੇਰ ਹੋਇਆ। ਦੱਸ, ਮੈਨੂੰ ਤਾਂ ਸੀਤਲ ਅੰਗੁਰਾਲ ਕੀ ਸਮਝ ਮਾ ਨਹੀਂ ਆਂਦੀ ਵੀ ਤੂੰ ਕਿਹੜੇ ਚੱਕਰਾਂ ਪੈ ਰਿਹਾ ਵੀਰ। ਚੰਗਾ ਭਲਾ ਤੈਨੂੰ ਉੱਥਾਂ ਐਮ ਐਲ ਏ ਬਣਾ ਤਿਆ ਲੋਕਾਂ ਨੇ, ਚੰਗਾ ਭਲਾ ਤੇਰਾ ਰੋਟੀ ਦਾਲ ਫੁਲਕਾ ਚੱਲ ਰਿਹਾ ਤਾ, ਤਾਂ ਉਹੀ ਸੁਸ਼ੀਲ ਰਿੰਕੂ ਕੇ ਮਗਰ ਲੱਗ ਕੇ ਉਹੀ ਦੇਖ ਲੈ ਵਿਹਲਾ ਕਰ ਘਰਾਂ ਬਿਠਾ ਤੇ ਅਗਲਾ ਨੇ ਵੀ ਸਪਲੈਂਡਰ ਮੋਟਰਸਾਈਕਲ 'ਤੇ ਚੜਿਆ ਫਿਰੀ ਜਾਈਂ ਗੇੜੇ ਖਾਂਦਾ। ਕਹਿ ਰਿਹਾ ਖਾ ਵੀ ਧਾਂਦਲੀ ਹੋਈ ਗਾ। ਦੱਸ, ਈਵੀਐਮ ਕੇ ਵਿੱਚ ਮੈਂ ਇਹਨਾਂ ਨੇ ਰਿਜ਼ਲਟ ਦਾ ਛੇੜਖਾਨੀ ਕਰੀ, ਉਹ ਕਰਿਆ ਵਾਹ ਕਰਿਆ। ਦੱਸ, ਮੈਨੂੰ ਤਾਂ ਸੀਤਲ ਅੰਗੁਰਾਲ ਕੀ ਨਹੀਂ ਸਮਝ ਆਉਂਦੀ ਵੀਰ। ਦਲ ਬਦਲੂਆਂ ਦਾ ਜੋ ਹਾਲ ਹੋਇਆ ਸਾਰੇ ਪੰਜਾਬ ਨੇ ਹੀ ਦੇਖਿਆ ਵੀਰ, ਮੈਂ ਇਕੱਲੇ ਨੇ ਥੋੜ੍ਹੀ ਦੇਖਿਆ। ਮੈਂ ਤਾਂ ਉਰਾ ਦਾ ਕੈਨੇਡੇ, ਮੈਂ ਤਾਂ ਖੈਰ ਉਰਾ ਸੁਣਿਆ, ਦੇਖਿਆ ਤਾਂ ਨਹੀਂ। ਔਰ ਹਲੇ ਤਾਂ ਮੈਨੂੰ ਮਹਿੰਦਰ ਭਗਤ ਦਾ ਰੌਲਾ ਪੈ ਰਿਹਾ, ਡਰ ਲੱਗ ਰਿਹਾ ਵੀਰ ਬਹੁਤ, ਕਿਤੇ ਮਹਿੰਦਰ ਭਗਤ ਵੀ ਕਿਤੇ ਸੁਸ਼ੀਲ ਰਿੰਕੂ ਵਾਲੀ ਨਾ ਕਰ ਜੇ ਵੀਰ ਇਹਨਾਂ ਗੱਲ। ਕੱਲ੍ਹ ਵਾ ਵੀ ਕਹਾ ਵੀ ਫੁੱਲ ਵਾਲੀ ਤੋਂ ਮੇਰੀ ਮਾਂ ਪਾਰਟੀ, ਮੇਰੀ ਆਪਣੀ ਪਾਰਟੀ, ਮੇਰਾ ਪਾਪਾ ਇਸ ਪਾਰਟੀ ਦੇ ਵਿੱਚ। ਫੇਰ ਦੱਸ ਕਿਆ ਕਰਾਂਗਾ ਯੋ ਭਗਵੰਤ ਮਾਨ? ਤਾਂ ਬਾਹਰ ਥੋੜੀ ਵੀਰ ਇਨਕਾ। ਦੱਸ, ਸੀਤਲ ਅੰਗੁਰਾਲ ਕਹਿ ਰਿਹਾ ਕਾ ਪੈਨ ਡਰਾਈਵ ਹੈ ਮੇਰੇ ਪਾ, ਪੈਨ ਡਰਾਈਵ ਕਹਾ ਰੱਖ ਕਾ ਯੋ ਕਰਾਂਗਾ ਬਾਗਾ। ਇਹ ਪੈਨ ਡਰਾਈਵ ਪਤਾ ਨਹੀਂ ਫਿਰ ਪਤਾ ਨਹੀਂ ਪੈਨ ਡਰਾਈਵ ਸੀਜ ਵੱਜ ਗਈ, ਹੈਂਕ ਹੋ ਗਈ ਪੈਨ ਡਰਾਈਵ, ਸਮਝ ਮਾਰੀ ਆ ਰਹੀ ਵੀਰ। ਜਲੰਧਰ ਜਿਮਨੀ ਚੋਣ ਤੇ ਬਾਅਦ ਨਾ ਸੀਤਲ ਅੰਗੁਰਾਲ ਲੱਭਿਆ, ਨਾ ਪੈਨ ਡਰਾਈਵ ਲੱਭੀ ਬਸ। ਔਰ ਉਧਰ ਭਾਰਤ ਭੂਸ਼ਣ ਆਸ਼ੂ ਕਾਂਗਰਸ ਪਾਰਟੀ ਦਾ ਯੋ ਕਹਿ ਰਿਹਾ ਕਹਾ ਵੀਰ ਕੰਮ ਮਾਰੇ ਜਿਹੜੀ ਆਪਸੀ ਕਾ ਯੋ ਜਿਹੜਾ ਰੌਲਾ ਰੱਪਾ ਦਾ ਨਾ ਕਹਾ ਧੜੇਬੰਦੀ ਕਰਕੇ ਕਾਂਗਰਸ ਪਾਰਟੀ ਕਾ ਜਲੰਧਰ ਜਿਮਨੀ ਚੋਣ ਹਾਰ ਗਈ। ਧੜੇਬੰਦੀ ਬਹੁਤ ਬਣ ਗਈ ਥੀ ਕਹਾ, ਇਸ ਕਰਕੇ ਹੀ ਹਾਰੇਗਾ, ਨਹੀਂ ਤਾਂ ਹਾਰਨਾ ਨਹੀਂ ਤਾਂ ਮਰਨਾ। ਚਲੋ ਰੱਬ ਦਾ ਲੱਖ ਲੱਖ ਸ਼ੁਕਰ, ਯੋ ਬੰਦਾ ਵੀ ਸੱਚ ਤੋਂ ਬੋਲਿਆ ਵੀ ਮਾਰੀ ਧੜੇਬੰਦੀ ਹੈ ਕਿਸੇ ਗੱਲ ਨੂੰ ਲੇਖਾ, ਨਹੀਂ ਤਾਂ ਯੋ ਮੰਨਣੇ ਨੂੰ ਤਿਆਰ ਨਹੀਂ। ਰਾਜਾ ਵੜਿੰਗ ਤੋਂ ਵੀ ਨਹੀਂ ਪੈਰਾਂ ਪਾਣੀ ਪੈਣ ਦਿੰਦਾ ਵੀਰ, ਵਾ ਤਾਂ ਕਰਾ ਕੰਮ ਮਾਰੀ ਲੜਾਈ ਨਹੀਂ ਹੈ ਕਿਸੇ ਗੱਲ। ਪਰ ਮੈਂ ਤਾਂ ਕਾਂਗਰਸ ਵਾਲਿਆਂ ਨੂੰ ਯੋ ਕਹਿ ਰਿਹਾ ਬਈ ਨਵਜੋਤ ਸਿੰਘ ਸਿੱਧੂ ਦੇ ਬਿਨਾਂ ਵੀ ਥਮ ਦੋ ਹਜ਼ਾਰ ਸਤਾਈ ਦੇ ਵਿੱਚ ਥਾਰੇ ਪੈਰ ਲੱਗਣੇ ਬਹੁਤ ਔਖੇ ਵੀਰ, ਇਹਦੇ ਸੌਖੇ ਨੀ ਲੱਗਦੇ। ਦੋ ਹਜ਼ਾਰ ਸਤਾਈ ਦੇ ਵਿੱਚ ਥਾਨਾ ਨਵਜੋਤ ਸਿੱਧੂ ਨਾਲ ਨਾਲ ਲਿਆ। ਉਧਰ ਪ੍ਰਤਾਪ ਬਾਜਵਾ ਕਹਿ ਰਿਹਾ ਕਾ ਦੇਖ ਲਓ ਵੀ ਜਿਹੜੇ ਜਿਹੜੇ ਸਿੱਧੂ ਨੇ ਸਾਰਾ ਕਰਕੇ ਦੱਸਿਆ ਤਾਂ ਕਹਾ ਵੀ ਜਿਹੜੇ ਗਏ ਗਾ ਤਾਂ ਹੀ ਕਹਾ ਕਾਂਗਰਸ ਪਾਰਟੀ ਨੂੰ ਕਹਾ ਲੋਕ ਸਭਾ ਦੇ ਵਿੱਚ ਜ਼ਿਆਦਾ ਸੀਟਾਂ ਜਿੱਤਣ ਨੂੰ ਮਿਲ ਗਈਆਂ। ਹੈ ਨਹੀਂ ਤੇ ਕਹਾ ਰੌਲਾ ਰੱਪਾ ਪਾਣੇ ਵਾਲੇ ਬੰਦੇ ਕਹਾ, ਜੇ ਉਹ ਆ ਹੁੰਦੇਗਾ ਫੇਰ ਫੇਰ ਨਹੀਂ ਦੀ ਗੱਲ ਬਣਨੀ। ਜੋ ਪ੍ਰਤਾਪ ਬਾਜਵੇ ਨੇ ਕਿਹਾ ਹੈਗਾ ਇਹ ਟੀਵੀ ਚੈਨਲ ਕੇ ਉੱਪਰ ਬਹਿ ਕਾ। और उधर सबसे बड़ी खबर, पंजाब पुलिस का एक कांस्टेबल, एक उसके गैल कुड़ी, उसते दो करोड़ पाँच ਲੱਖ ਕੀ ਯੋ ਕਹਿ ਲਓ ਵੀਰ ਹੈਰੋਇਨ ਫੜੀ ਵੀਰ, ਡੇਢ ਕਿਲੋ ਕੇ ਅੱਧਾ ਕਿਲੋ, ਅੱਧਾ ਕਿਲੋ ਤੋਂ ਜ਼ਿਆਦਾ ਥੀ। ਇਹ ਭਗਵੰਤ ਮਾਨ ਪਰਸੋਂ ਚੌਥੇ ਕਰਦਾ ਕਹਾ ਪੰਜਾਬ ਪੁਲਿਸ ਕਾ ਇਹ ਜਿਹੜਾ ਮਿਆਰ, ਪੁਲਿਸ ਕਾ ਮਿਆਰ ਕਾ ਹੋਰ ਮਜ਼ਬੂਤ ਕਰਨਾ, ਪੁਲਿਸ ਕੇ ਹੱਥ ਮਜ਼ਬੂਤ ਕਰਨੇ। ਲੈ ਦੱਸ, ਇਹਨਾਂ ਹੱਥਾਂ ਮਾ ਯੋ ਹੈਰੋਇਨ ਚੱਕੀ ਫਿਰ ਰਹੇ, ਦੱਸ ਮੈਨੂੰ ਤਾਂ ਸਮਝ ਮਾ ਨਹੀਂ ਆਉਂਦੀ। ਵੀ ਐਸਐਸਪੀ ਸਾਹਿਬ ਨੇ ਪਤਾ ਨਹੀਂ ਵੀਰ ਇਹ ਕਾਨਫਰੰਸ ਕਰੀ ਕਿ ਨਹੀਂ ਕਰੀ। ਪਹਿਲੇ ਤਾਂ ਐਸਐਸਪੀ ਸਾਹਿਬ ਨੂੰ ਮਜਬੂਰੀ ਗੱਲ ਚਾਰ ਗ੍ਰਾਮ ਜਿਹੜੀ ਉਹ ਫੜੀ ਤੀ ਇਹਨਾਂ ਨੇ, ਜੋ ਪਤਾ ਨਹੀਂ ਕਿਆ ਫੜਿਆ ਦਾ, यो था इसके छोकरे के, यो उसके भाई के, क्या नाम, अमृतपाल के भाई ते फड़ी थी चार ग्राम। ਪ੍ਰੈਸ ਕਾਨਫਰੰਸ ਕਰਨੀ ਪੈ ਗਈ, ਦੇਖ ਲਓ ਵੀਰ, ਐਸਐਸਪੀ ਸਾਹਿਬ ਨੂੰ। ਇਹ ਪਤਾ ਨਹੀਂ ਐਸਐਸਪੀ ਸਾਹਿਬ ਇਸਕੇ ਉੱਪਰ ਪ੍ਰੈਸ ਕਾਨਫਰੰਸ ਕरेंगे तो ਅੱਧਾ ਕਿਲੋ ਮਾਲ ਫੜਿਆ ਵੀਰ। ਪਤਾ ਨਹੀਂ ਕਿਹੜੇ ਚੈਨਲ 'ਤੇ ਚੱਲੀ ਜੀ, ਦੇਖੀ ਪ੍ਰੈਸ ਕਬ ਦੱਸਿਓ ਵੀਰ ਮੈਨੂੰ ਮਾੜੀ ਜੀ। ਹਰ ਮੈਨੂੰ ਮੇਰੇ ਪਿੰਡ ਵਾਲਿਆਂ ਫੋਨ ਆਇਆ, ਲਾਡੇ ਮਾਲ ਫੜਿਆ ਗਿਆ। ਕਾਹਤੇ ਫੜਿਆ ਗਿਆ? ਪੁਲਿਸ ਵਾਲਾ ਤੋਂ। ਪੁਲਿਸ ਵਾਲਾ ਕਿਸ ਤਰ੍ਹਾਂ ਫੜਿਆ ਗਿਆ? ਮੈਂ ਦੱਸ ਵੀ ਪੁਲਿਸ ਵਾਲੇ ਤੋਂ ਬੰਦੇ ਹੋਵਾਂ ਵੀਰ। ਅਗਲੇ ਨੇ ਆਪਣੇ ਬੜੇ ਅਫਸਰ ਨੂੰ ਕਿਆ ਪਤਾ ਨਾ ਹਿਸਾਬ ਹਿੱਸਾ ਦੇਣੇ ਕੇ ਵਿੱਚ ਨਾ ਕਰਤੀ ਹੋਵੇ ਵੀ ਮੈਂ ਨਹੀਂ ਦਿੰਦਾ ਹਿੱਸਾ। ਅਗਲੇ ਨੇ ਚੱਕ ਕਰਤੀ ਰਿਪੋਰਟ, ਫਿਰ ਚੱਕ ਲਿਆ ਅਗਲੇ ਨੇ, ਚੜਾ ਤਿਆ ਚੱਪਣ। ਜਾਂ ਪਤਾ ਥੋੜੀ ਲਗਾ ਫਿਰ ਦੱਸ। ਹਰ ਇਹ ਪ੍ਰੈਸ ਕਾਨਫਰੰਸ ਤੋਂ ਜਾਣ ਕੀ ਜਾਣ, ਇਹ ਬਾਅਦ ਚੱਕ ਅੰਦਰ ਦਿਆ ਵੀਰ। और उधर एस वाई एल नहर के ऊपर भगवंत मान ने कल था हरियाणा के विच प्रेस कॉन्फ्रेंस करी। अरे यो सुन का यो बापू प्रकाश वाला छोकरा कह रहा, देख लो वीर, पंजाब का गुलाम मुख्यमंत्री दिल्ली की बागडोर के ऊपर चल रहा का एस वाई एल का भारी नहर पानी के एक बूंद नहीं दंदेगा हरियाणा नूं। इस तरह बयान दे किस तरह दिया ही नहीं कहा यो दस हरियाणा के विच खड़का। बापू प्रकाश वाले छोकरे कौन दसे ਵੀ ਝਾੜੂ ਵਾਲਿਆਂ ਨੇ ਵਿਚਾਰਿਆਂ ਨੇ ਹਰਿਆਣੇ ਵਿੱਚ ਵੋਟਾਂ ਲੜਨੀਆਂ, ਇਹਨਾਂ ਨੂੰ ਕੋਈ ਕੋਈ ਮੁੱਦਾ ਚਾਹੀਦਾ ਵੀਰ। ਇਹ ਵੀ ਉਹਨਾਂ ਨੂੰ ਤਾਂ ਦਵੇਂਗੇ ਲਾਲਚ ਵੀ ਪਾਣੀ ਮਿਲੇਗਾ ਤੁਹਾਨੂੰ। ਪਹਿਲਾਂ ਸੁਣੇ ਕਰਦੇ तुम मुझे खून दो मैं तुम्हें आज़ादी दूंगा। ਇਹ ਹਰਿਆਣੇ ਵਾਲਿਆਂ ਨੂੰ ਯੋ ਕਹਿ ਰਹੇਗਾ ਵੀ ਹਰਿਆਣੇ ਵਾਲੇ ਮਾਨੂੰ ਕਹਿ ਰਹੇਗਾ ਥਾਮ ਮਾਨੂੰ ਪਾਣੀ ਦਿਓ, ਆਪਾਂ ਤੁਹਾਨੂੰ ਵੋਟਾਂ ਦਵਾਂਗੇ। ਯੋ ਕੰਮ ਹੋ ਰਿਹਾ ਵੀਰ। ਚਲੋ ਕਰ ਲਾਡਾ ਡਿਸਕਸ਼ਨ ਰੇਡੀਓ ਪ੍ਰੋਗਰਾਮ ਜੀ, ਉਹ ਅੱਜ ਦੀਆਂ ਬੜੀਆਂ ਖਬਰਾਂ। ਕੱਲ੍ਹ ਜੀ ਟਾਈਮ ਥਾਰੇ ਗੱਲ ਹੋਰ ਪ੍ਰੋਗਰਾਮ ਲੈ ਕੇ ਹਾਜ਼ਰ ਹੋਵਾਂਗਾ। ਚੈਨਲ ਨੂੰ ਕਰ ਦਿਓ ਸਬਸਕ੍ਰਾਈਬ। ਸਾਰੇ ਲਾਡੇ ਪੁਆਧੀ ਕੀ ਪਿਆਰ ਭਰੀ ਸਤਿ ਸ੍ਰੀ ਅਕਾਲ।